ਉਹ ਉਹ ਬਾਹਰ ਆਓ ਮੋਦੀਆ, ਦਿੱਲੀ ਆ ਰਹੇ ਤੇਰੇ ਬਾਪ ਜਵਾਈ, ਅਸੀਂ ਲੈ ਕੇ ਆਏ ਆ ਸਾਰੇ ਭਾਈ। ਭਾਈ ਕੌਣ? ਹਿੰਦੂ, ਮੁਸਲਿਮ, ਸਿੱਖ, ਈਸਾਈ।
ਬਹੁਤ ਸਾਰੇ ਲੋਕ ਤਾਂ ਉਹਨਾਂ ਨੂੰ ਮਸੀਹਾ ਮੰਨਦੇ ਆ ਆਪਣਾ। ਉਹ ਕਹਿੰਦੇ ਵੀ ਉਹਨਾਂ ਤੋਂ ਵੱਡਾ ਕੋਈ ਪ੍ਰਧਾਨ ਮੰਤਰੀ ਹੈ ਨਹੀਂ ਕਿ ਉਹਨਾਂ ਦਾ ਦੁਨੀਆ ਭਰ ਦੇ ਲੀਡਰਾਂ ਵਿੱਚ ਮੋਦੀ ਦੀ ਤਾਕਤ ਦਾ ਸਿੱਕਾ ਚੱਲਦਾ।
ਉਹ ਰਾਮ ਕਰਕੇ ਕਰਿਆ, ਪਰ ਉਹਦੇ ਮਨ 'ਚ ਸ਼ੈਤਾਨ ਹੈ। ਬਈ ਹਰਿਆਣਾ, ਪੰਜਾਬ, ਸੈਂਟਰ ਸਰਕਾਰ ਕਿਸੇ ਕਿਸਾਨ ਨੂੰ ਕੀ ਕਿਸੇ ਬੰਦੇ ਨੂੰ ਆਪਦਾ ਹੱਕ ਲੈਣੋਂ ਨਹੀਂ ਰੋਕ ਸਕਦੀ। ਉਹ ਪ੍ਰਦਰਸ਼ਨ ਕਰ ਸਕਦਾ, ਚਾਹੇ ਉਹ ਦਿੱਲੀ ਜਾਵੇ, ਚਾਹੇ ਜਿੱਥੇ ਜਾਣਾ ਚਾਹੇ, ਉਹਨੂੰ ਜਾਣ ਦੇਣਾ ਚਾਹੀਦਾ। ਬੈਰੀਕੇਡ ਨਹੀਂ, ਗੋਲੀਆਂ ਨਹੀਂ, ਸ਼ਰੇਆਮ ਬਦਮਾਸ਼ੀ ਹੈ, ਸ਼ਰੇਆਮ ਧੱਕਾ। ਮੈਂ ਤਾਂ ਉਹਨੂੰ ਕਹਾਂ ਖੱਚਰ, ਅੱਗੇ ਵੀ ਆਂਦਾ ਹੀ, ਹੁਣ ਵੀ ਆਂਦਾ। ਉਹ ਖੱਚਰ ਕਹਿੰਦਾ ਪਿੰਡ ਪਿੰਡ ਜਾ ਕੇ ਵੀ ਓਏ ਮੁੰਡਿਓ, ਜਿਹੜਾ ਕਿਸਾਨ ਦਾ ਜਾ ਕੇ ਮੇਲ ਮਿਲਾਪ ਕਰੂਗਾ ਪੰਜਾਬ ਨਾਲ, ਜੇ ਉਹਦੇ ਕੋਲ ਟਰੈਕਟਰ ਹੈ ਤਾਂ ਜ਼ਬਤ, ਜੇ ਟਰੈਕਟਰ ਨਹੀਂ ਆਇਆ, ਉਹ ਚਲਾ ਗਿਆ, ਉਹਦਾ ਭੈਣ ਭਾਈ ਜੀਜਾ ਕੋਈ ਸਰਕਾਰੀ ਨੌਕਰੀ ਕਰਦਾ ਹੋਏ, ਉਹ ਬਰਖਾਸਤ ਕਰ ਦੂਗਾ। ਸ਼ਰੇਆਮ ਬਦਮਾਸ਼। ਇਹ ਪੰਜਾਬੀ ਪੰਜਾਬ ਦੇ ਉਹ ਨੇ, ਜਦੋਂ ਅੰਗਰੇਜ਼ਾਂ ਦੇ ਟਾਈਮ ਫਾਂਸੀਆਂ ਹੋਈਆਂ ਸਾਢੇ ਅਠਾਰਾਂ ਸੌ ਗਿਆਰਾਂ, ਸਾਢੇ ਸੌ ਗਿਆਰਾਂ ਪੰਜਾਬੀ ਸੀ। ਇਹ ਨਹੀਂ ਮੈਂ ਕਹਿੰਦਾ ਸਿੱਖ ਸੀ, ਪੰਜਾਬੀ ਪੰਜਾਬ ਦੇ।
ਤੇ ਹੁਣ ਸਾਹਮਣੇ ਕੋਈ ਉਧਰੋਂ ਅਥਰੂ ਗੈਸ ਦੇ ਗੋਲੇ ਚੱਲਣ, ਉਹ ਕਹਿਣਗੇ ਵੀ ਤਿਰੰਗੇ ਦਾ ਤੁਸੀਂ ਅਪਮਾਨ ਕਰਤਾ ਜੀ, ਤਿਰੰਗਾ ਤੁਸੀਂ ਲਾਇਆ ਹੋਇਆ, ਅੱਗੇ ਤੋਂ ਤਾਂ ਫਾਇਰ ਹੋ ਰਹੇ ਆ।
ਇਹ ਇੰਨਾ ਇੰਨੀ ਦੁਨੀਆ ਕਿਉਂ ਨਾਲ? ਕਿਸਾਨ ਵੀ ਹੈਗੇ ਆ, ਦੂਜੇ ਭਰਾ ਵੀ ਆਏ ਆ, ਸੱਚ ਨਾਲ ਖੜਨ ਵਾਲੇ ਆਏ ਆ। ਸਾਡੀਆਂ ਤਿੰਨ ਸਾਲ ਤੋਂ ਝਲਕੀਆਂ ਨਹੀਂ ਦਿਖਾਈਆਂ ਜਾ ਰਹੀਆਂ, ਜਿਹੜੀਆਂ ਦਿੱਲੀ ਛੱਬੀ ਜਨਵਰੀ ਨੂੰ ਹਰ ਸਟੇਟ ਦੀਆਂ ਦਿਖਾਉਂਦੇ ਆ, ਸਾਡੀਆਂ ਕਿਉਂ ਨਹੀਂ ਦਿਖਾਉਂਦਾ? ਵਿੱਚ ਵਿੱਚ ਕਰਾ ਉਹ ਸਿਰ ਤੇ ਕੇਸਰੀ ਖੰਡੇ ਨਿਸ਼ਾਨ ਬੰਨ ਕੇ ਆ ਜਾਂਦਾ। ਇਹ ਕੰਜਰ ਬਾਦਲ ਹੋਣੀ ਉੱਥੇ ਬੈਠਾ ਕੀ ਨਾਮ ਧਾਮੀ, ਜਿਹਨੂੰ ਮੈਂ ਸੱਤ ਵਜੇ ਫੜਿਆ ਸੀ ਬੰਦੀ ਛੋੜ ਮੋਰਚੇ 'ਚ, ਮੈਂ ਤੋੜਿਆ ਸੀ ਦਾ ਮੂੰਹ, ਮੈਂ ਤੋੜੀ ਉਹਦੀ ਗੱਡੀ ਨੋਵਾ।
ਇਹ ਕਿੱਦਾਂ ਦੀ ਮੰਗ ਆ ਵੀ ਜਿਉਣ ਵਾਸਤੇ ਮਰਨਾ ਜ਼ਰੂਰੀ ਹੋ ਗਿਆ? ਗੱਲ ਤਾਂ ਜਿਉਣ ਦੀ ਹੋ ਰਹੀ ਹੈ, ਤੁਸੀਂ ਕਹਿੰਦੇ ਮਾਰ ਦਿਓ।
ਉਹ ਤਾਂ ਡਰਾ ਰਿਹਾ ਨਾ ਵੀ ਮਾਰ ਦਾਂਗੇ, ਆਓ ਸਹੀ, ਅਸੀਂ ਮਰਨ ਨੂੰ ਵੀ ਤਿਆਰ। ਕੱਲ ਨੂੰ ਖਾਲਸਾ ਰਾਜ ਹੋਏਗਾ, ਇਹ ਵੀ ਝੰਡਾ ਲੱਗੇਗਾ, ਮੰਦਰ ਵੀ ਲੈਣਗੇ, ਮਸਜਿਦਾਂ ਵੀ ਲੈਣਗੇ, ਈਸਾਈ ਭਰਾ ਵੀ ਲੈਣਗੇ।
ਤੁਸੀਂ ਹਰੇਕ ਚੀਜ਼ ਦਾ ਪੁਰਜੋਰ ਸਤਿਕਾਰ ਕਰਦੇ ਹੋ, ਕਿਸਾਨੀ ਦੇ ਝੰਡੇ ਨਾਲ ਸਾਰਾ ਕੁਝ ਲਾਇਆ।
ਸਾਡਾ ਵਾਹਿਗੁਰੂ ਕਹਿੰਦਾ ਸਭ ਕਾ ਆਦਰ ਮਾਣ ਕਰੋ।
shambu boder ਦੇ ਉੱਤੋਂ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ। ਸਾਹਮਣੇ ਜਿੱਥੇ ਇੱਕ ਪਾਸੇ ਬੈਰੀਕੇਡਿੰਗ ਕੀਤੀ ਗਈ ਹੈ, ਪੁਲਿਸ ਫੋਰਸ ਖੜੀ ਹੈ, ਤਾਂ ਉਸਦੇ ਬਿਲਕੁਲ ਸਾਹਮਣੇ ਇੱਕ ਗੱਡੀ ਖੜੀ ਹੈ। ਪਹਿਲਾਂ ਗੱਡੀ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ ਜਿਪਸੀ ਹੈ। ਜਿਪਸੀ ਦੇ ਉੱਤੇ ਜਿੱਥੇ ਕੁਝ ਲਿਖ ਕੇ ਨਾਅਰੇ ਲਾਏ ਹੋਏ ਤੇ ਉੱਤੇ ਝੰਡੇ ਆ। ਝੰਡੇ ਜਿੱਥੇ ਕੇਸਰੀ ਨਿਸ਼ਾਨ ਸਾਹਿਬ ਸਭ ਤੋਂ ਅੱਗੇ ਝੂਲ ਰਿਹਾ, ਨਾਲ ਤਿਰੰਗਾ ਤੇ ਨਾਲ ਇੱਕ ਜੈ ਸ਼੍ਰੀ ਰਾਮ ਤੇ ਨਾਲ ਇੱਕ ਕਿਸਾਨੀ ਦਾ ਝੰਡਾ। ਸੋ ਸਾਡੇ ਨਾਲ ਇਸ ਗੱਡੀ ਦੇ ਮਾਲਕ ਆ ਸਰਦਾਰ ਸਾਹਿਬ, ਗੱਡੀ ਲੈ ਕੇ ਖੜੇ ਹੋ, ਝੰਡਾ ਤੁਹਾਡੀ ਸੋਚ ਦਾ ਪ੍ਰਤੀਕ ਹੁੰਦਾ ਹਮੇਸ਼ਾ। ਕਿਹੜੇ ਝੰਡੇ ਦੀ ਤੁਸੀਂ ਅਗਵਾਈ 'ਚ ਤੁਰ ਰਹੇ ਹੋ? ਜਦੋਂ ਕੋਈ ਨਿਸ਼ਾਨ ਤੁਸੀਂ ਆਪਣੀ ਗੱਡੀ ਦੇ ਉੱਤੇ ਲਾਉਂਦੇ ਹੋ ਤਾਂ ਉਹਦਾ ਕੋਈ ਮਤਲਬ ਹੁੰਦਾ, ਮਾਇਨਾ ਹੁੰਦਾ ਕਿ ਸਾਹਮਣੇ ਵਾਲਾ ਦੇਖ ਕੇ ਸਮਝਵੇ ਕਿ ਬੰਦੇ ਦੀ ਵਿਚਾਰਧਾਰਾ ਕੀ। ਹੁਣ ਚਾਰ ਝੰਡੇ ਤੁਹਾਡੀ ਗੱਡੀ ਤੇ ਲੱਗੇ ਹੋਏ, ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਤੂੰ ਕਹਿੰਦਾ ਵੀ ਇਹ ਪੰਜਾਬ 'ਚ ਅੱਧੇ ਖਾਲਿਸਤਾਨੀ ਆ, ਅੱਧੇ ਆ ਨਾ, ਅਸੀਂ ਖਾਲਿਸਤਾਨੀ ਆ, ਅਸੀਂ ਭਾਈ ਆ ਸਾਰੇ। ਆ ਮੈਂ ਸੁਨੇਹਾ ਲੈ ਕੇ ਆਇਆ, ਮੋਦੀ ਨੂੰ ਆਖਿਆ ਜ਼ਰੂਰ ਥੋੜਾ, ਓਏ ਮੋਦੀ ਮੋਦੀ ਜੀ ਮੈਂ ਆਖਦਾ ਨਹੀਂ ਨਾ ਆਖੂਗਾ, ਝੂਠਾ ਬੰਦਾ ਉਹ, ਸਾਰੀ ਦੁਨੀਆ ਨਹੀਂ ਪਤਾ। ਓਏ ਮੋਦੀਆ, ਦਿੱਲੀ ਆ ਰਹੇ ਤੇਰੇ ਬਾਪ ਜਵਾਈ, ਅਸੀਂ ਅਸੀਂ ਜਵਾਈ ਨਹੀਂ ਉਹਦੇ, ਅਸੀਂ ਅਸੀਂ ਵੀ ਸਿਆਣੇ ਆ, ਤੂੰ ਕੱਲਾ ਸਿਆਣਾ ਨਹੀਂ ਆ। ਉਹ ਉਹ ਬਾਹਰ ਆਓ ਮੋਦੀਆ, ਦਿੱਲੀ ਆ ਰਹੇ ਤੇਰੇ ਬਾਪ ਜਵਾਈ, ਅਸੀਂ ਲੈ ਕੇ ਆਏ ਆ ਸਾਰੇ ਭਾਈ। ਭਾਈ ਕੌਣ? ਹਿੰਦੂ, ਮੁਸਲਿਮ, ਸਿੱਖ, ਈਸਾਈ। ਮੋਦੀਆ ਹੁਣ ਭੱਜ ਨਾ ਜਾਈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਾਡਾ ਭਾਈਚਾਰਾ ਜਿੰਦਾਬਾਦ। ਹੁਣ ਪੜ ਖੜ ਜਾ ਮੋਦੀਆ, ਫੇਰ ਤੇਰੀ ਦੁਬਾਰਾ ਸ਼ਾਮਤ ਆਈ। ਅੱਗੇ ਥੁੱਕ ਕੇ ਚੱਟਿਆ ਹੀ ਤੂੰ, ਰੱਦ ਕਰਕੇ ਆਪੇ ਬਹਾਲ ਕਰਤੇ, ਤੇ ਹੁਣ ਫੇਰ ਤੇਰੀ ਵਾਰੀ ਆਈ ਆ।
ਬਹੁਤ ਸਾਰੇ ਲੋਕ ਤਾਂ ਉਹਨਾਂ ਨੂੰ ਮਸੀਹਾ ਮੰਨਦੇ ਆ ਆਪਣਾ। ਉਹ ਕਹਿੰਦੇ ਵੀ ਉਹਨਾਂ ਤੋਂ ਵੱਡਾ ਕੋਈ ਪ੍ਰਧਾਨ ਮੰਤਰੀ ਹੈ ਨਹੀਂ ਕਿ ਉਹਨਾਂ ਦਾ ਦੁਨੀਆ ਭਰ ਦੇ ਲੀਡਰਾਂ ਵਿੱਚ ਮੋਦੀ ਦੀ ਤਾਕਤ ਦਾ ਸਿੱਕਾ ਚੱਲਦਾ।
ਉਹ ਰਾਮ ਕਰਕੇ ਕਰਿਆ, ਪਰ ਉਹਦੇ ਮਨ 'ਚ ਸ਼ੈਤਾਨ ਹੈ, ਉਹਦਾ ਪ੍ਰੂਫ ਹੈ ਮੇਰੇ ਕੋਲ।
ਤੁਹਾਡੇ ਕੋਲ ਕਿਹੜੀ ਐਨਕ ਆ ਜਿਹੜਾ ਹੋਰ ਲੋਕਾਂ ਨੂੰ ਨਹੀਂ ਦਿਖ ਰਿਹਾ, ਤੁਹਾਨੂੰ ਸ਼ੈਤਾਨ ਦਿਖੀ ਜਾਂਦਾ?
ਮੈਨੂੰ ਉਹਦੀ ਮਨ ਦੀ ਗੱਲ ਪਤਾ ਨਾ, ਆਓ ਦੱਸਾਂ ਕੀ ਸਬੂਤ ਹੈ। ਇੱਕ ਹਾਈ ਕੋਰਟ ਦਾ ਆਰਡਰ ਹੈ ਬਈ ਹਰਿਆਣਾ, ਪੰਜਾਬ, ਸੈਂਟਰ ਸਰਕਾਰ ਕਿਸੇ ਕਿਸਾਨ ਨੂੰ ਕੀ ਕਿਸੇ ਬੰਦੇ ਨੂੰ ਆਪਦਾ ਹੱਕ ਲੈਣੋਂ ਨਹੀਂ ਰੋਕ ਸਕਦੀ। ਉਹ ਪ੍ਰਦਰਸ਼ਨ ਕਰ ਸਕਦਾ, ਚਾਹੇ ਉਹ ਦਿੱਲੀ ਜਾਵੇ, ਚਾਹੇ ਜਿੱਥੇ ਜਾਣਾ ਚਾਹੇ, ਉਹਨੂੰ ਜਾਣ ਦੇਣਾ ਚਾਹੀਦਾ। ਬੈਰੀਕੇਡ ਨਹੀਂ, ਗੋਲੀਆਂ ਨਹੀਂ, ਸ਼ਰੇਆਮ ਬਦਮਾਸ਼ੀ ਹੈ, ਸ਼ਰੇਆਮ ਧੱਕਾ। ਹਰਿਆਣੇ 'ਚ ਕੀ ਲਾਂਚ ਕਰ ਰਿਹਾ ਖੱਟੜ ਖੱਚਰ, ਹੈ ਤਾਂ ਦਿਮਾਗ ਦੇ ਖੱਚਰ ਹੀ ਆ ਜਿਹੜੀ ਇਹੋ ਜਿਹੇ ਵਾਤਾਵਰਨ ਕਰ ਰਹੇ ਆ।
ਉਹ ਲੋਕ ਕਹਿਣਗੇ ਵੀ ਚੁਣਿਆ ਹੋਇਆ ਮੁੱਖ ਮੰਤਰੀ ਹੈ, ਲੋਕਾਂ ਦਾ ਨੁਮਾਇੰਦਾ ਹੈ ਜੀ।
ਕੋਈ ਨਹੀਂ, ਮੈਂ ਤਾਂ ਉਹਨੂੰ ਕਹਾਂ ਖੱਚਰ, ਅੱਗੇ ਵੀ ਆਂਦਾ ਹੀ ਹੁਣ ਵੀ ਆਂਦਾ। ਉਹ ਖੱਚਰ ਕਹਿੰਦਾ ਪਿੰਡ ਪਿੰਡ ਜਾ ਕੇ ਵੀ ਓਏ ਮੁੰਡਿਓ, ਜਿਹੜਾ ਕਿਸਾਨ ਦਾ ਜਾ ਕੇ ਮੇਲ ਮਿਲਾਪ ਕਰੂਗਾ ਪੰਜਾਬ ਨਾਲ, ਜੇ ਉਹਦੇ ਕੋਲ ਟਰੈਕਟਰ ਹੈ ਤਾਂ ਜ਼ਬਤ, ਜੇ ਟਰੈਕਟਰ ਨਹੀਂ ਆਇਆ ਉਹ ਚਲਾ ਗਿਆ, ਉਹਦਾ ਭੈਣ ਭਾਈ ਜੀਜਾ ਕੋਈ ਸਰਕਾਰੀ ਨੌਕਰੀ ਕਰਦਾ ਹੋਏ ਉਹ ਬਰਖਾਸਤ ਕਰ ਦੂੰਗਾ। ਸ਼ਰੇਆਮ ਬਦਮਾਸ਼ੀ, ਸ਼ਰੇਆਮ ਗੁੰਡਾਗਰਦੀ, ਕਿਹੜਾ ਕਾਨੂੰਨ ਹੈ ਇਹ? ਸੰਵਿਧਾਨ ਹੈ ਸ੍ਰੀ ਅੰਬੇਦਕਰ ਸਾਹਿਬ ਜੀ ਨੇ ਬਣਾਇਆ, ਕੋਈ ਪਾਸ ਮੰਨਦਾ ਹੀ ਨਹੀਂ।
ਤੁਸੀਂ ਤੁਸੀਂ ਕਹਿਣਾ ਚਾਹੁੰਦੇ ਵੀ ਤੁਸੀਂ ਸੰਵਿਧਾਨ ਦੇ ਮੁਤਲਕ ਚੱਲ ਰਹੇ ਹੋ, ਲੋਕਤੰਤਰ ਦੇ
ਕਰਦੇ ਆ, ਆਪਦੇ ਹੱਕ ਮੰਗਦੇ ਆ। ਸਾਲੇ ਕੰਜਰ ਕੋਲ ਕੋਈ ਭੀਖ ਨਹੀਂ ਮੰਗਦਾ ਮੈਂ, ਜੋ ਮੰਗਦੇ ਆ ਮੈਂ ਨਹੀਂ, ਸਾਰੇ ਮੰਗਦੇ। ਇੰਨੀ ਦੁਨੀਆ ਖਲਕਤ ਖੜੀ ਆ, ਵਿੱਚ ਭਰਾ ਸਾਡੇ ਹਿੰਦੂ ਵੀ ਆ, ਮੁਸਲਿਮ ਵੀ ਆ, ਸਿੱਖ ਵੀ ਆ, ਈਸਾਈ ਵੀ ਆ, ਖੇਤੀ ਸਾਰੇ ਹੀ ਕਰਦੇ ਆ। ਹੁਣ ਕੋਈ ਛੱਡ ਕੇ, ਪਹਿਲਾਂ ਸਾਰੀ ਦੁਨੀਆ ਹੀ ਖੇਤੀ ਕਰਦੀ ਸੀ, ਹੋਰ ਕੋਈ ਹੈ ਹੀ ਨਹੀਂ ਸੀ ਕੰਮ। ਇਹ ਕਿਸ ਕਾਨੂੰਨ ਨਾਲ ਇਹ ਰੋਕ ਰਿਹਾ? ਇਹ ਮਾਰ ਰਿਹਾ ਗੋਲੀਆਂ ਪਲਾਸਟਿਕ ਨੂੰ, ਇਹ ਨਹੀਂ ਪਤਾ ਇਹ ਕਿਸ ਨੂੰ ਛੇੜ ਰਿਹਾ, ਸਿੱਖਾਂ ਨੂੰ ਨਹੀਂ ਪੰਜਾਬੀਆਂ ਨੂੰ। ਇਹ ਪੰਜਾਬੀ ਪੰਜਾਬ ਦੇ ਉਹ ਨੇ, ਜਦੋਂ ਅੰਗਰੇਜ਼ਾਂ ਦੇ ਟਾਈਮ ਫਾਂਸੀਆਂ ਹੋਈਆਂ ਸਾਢੇ ਅਠਾਰਾਂ ਸੌ ਗਿਆਰਾਂ, ਸਾਢੇ ਸੌ ਗਿਆਰਾਂ ਪੰਜਾਬੀ ਸੀ, ਇਹ ਨਹੀਂ ਮੈਂ ਕਹਿੰਦਾ ਸਿੱਖ ਸੀ, ਪੰਜਾਬੀ ਪੰਜਾਬ ਦੇ। ਤੇ ਇਹ ਤਾਂ ਲਾਇਆ।
ਤੁਸੀਂ ਤਿਰੰਗਾ ਲਾਇਆ ਹੋਇਆ ਤੇ ਜੇ ਹੁਣ ਸਾਹਮਣੇੋਂ ਕੋਈ ਉਧਰੋਂ ਅਥਰੂ ਗੈਸ ਦੇ ਗੋਲੇ ਚੱਲਣ, ਉਹ ਕਹਿਣਗੇ ਵੀ ਤਿਰੰਗੇ ਦਾ ਤੁਸੀਂ ਅਪਮਾਨ ਕਰਤਾ ਜੀ, ਤਿਰੰਗਾ ਤੁਸੀਂ ਲਾਇਆ ਹੋਇਆ, ਅੱਗੇ ਤੋਂ ਤਾਂ ਫਾਇਰ ਹੋ ਰਹੇ ਆ।
ਕਰੀਏ
ਜਿਹਦੇ ਉੱਤੇ ਲੱਗ ਗਏ, ਝੰਡੇ ਦੇ ਉੱਤੇ ਆ ਕੇ ਲੱਗ ਗਏ।
ਅਸੀਂ ਤਾਂ ਅਰਦਾਸਾਂ ਸੋਧ ਕੇ ਚੱਲੇ ਆ, ਸੱਚੇ ਪਾਸੇ ਜਾਣਾ ਤਾਂ ਹੀ ਅਰਦਾਸ ਕਰਕੇ ਆਏ। ਮਹਾਰਾਜ ਨੇ ਸੁਣੇ, ਸੁਣੇਗਾ ਵੀ, ਅੱਗੇ ਵੀ ਸੁਣੀ ਸੀ। ਉਹ ਅਸੀਂ ਕਰਕੇ ਆਏ ਆ, ਪਹਿਲਾਂ ਮਰਨ ਕਬੂਲ ਕਰ, ਜੀਵਨ ਤਾਂ ਬਾਅਦ ਚ ਦੇਖੀ ਜਾਊਗਾ। ਜੇ ਮਰਨ ਤੋਂ ਨਹੀਂ ਡਰਾਂਗੇ ਤਾਂ ਹੀ ਗਾਂਹ ਜਾਵਾਂਗੇ। ਜੇ ਸੋਚੋ ਸਾਲਾ ਗੋਲੀ ਮਾਰ ਦੂਗਾ ਫੇਰ ਨਹੀਂ ਜਾਉਣਾ। ਜਾਣਾ ਹੁਕਮ ਹੋਏ ਸੀ ਸਾਡੇ ਆਗੂਆਂ ਦਾ, ਸਭ ਤੋਂ ਮੂਹਰੇ ਜਾਊਂਗਾ। ਅੱਗੇ ਵੀ ਗਏ ਸੀ,
ਇਹ ਝੰਡੇ ਵਾਲੀ ਗੱਡੀ ਵੀ ਲੈ ਕੇ ਜਾਓਗੇ ਅੱਗੇ?
ਅੱਗੇ ਅੱਗੇ ਨਹੀਂ ਗਈ, ਪਤਾ ਹੀ ਹੈ ਤੁਹਾਨੂੰ। ਅੱਗੇ ਵੀ ਗਏ ਸੀ ਆਪਾਂ ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ, ਲਾਲ ਕਿਲ੍ਹੇ ਵੀ ਗਈ ਸੀ ਦੋ ਹਜ਼ਾਰ ਇੱਕੀ ਜਨਵਰੀ, ਛੱਬੀ ਜਨਵਰੀ ਨੂੰ। ਕੋਈ ਗੱਲ ਨਹੀਂ, ਹੁਣ ਵੀ ਜਾਵਾਂਗੇ, ਪਿੱਛੇ ਨਹੀਂ ਹਟਦੇ। ਨਾ ਉਦੋਂ ਪਰਚਾ ਸਾਡੇ ਤੇ ਹੋਇਆ, ਕਿਉਂ ਅਸੀਂ ਗਲਤ ਪਾਸੇ ਜਾਣਾ ਹੀ ਨਹੀਂ। ਸਾਡਾ ਕੋਈ ਮੈਂ ਪ੍ਰਧਾਨ ਨਹੀਂ, ਕੋਈ ਕਿਸੇ ਦਾ ਚੇਲਾ ਨਹੀਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ। ਉਹ ਕਹਿੰਦੇ ਹੁਣੇ ਮੈਨੂੰ ਕੋਈ ਸਿੰਘ ਕਹਿ ਰਹੇ ਸੀ, ਇਹ ਝੰਡਾ ਕਿਉਂ ਲਾਇਆ ਤੁਸੀਂ, ਗੁਰਸਿੱਖ ਨਹੀਂ ਹੋ? ਮੈਂ ਕਿਹਾ ਬਾਈ ਜੀ ਮੈਂ ਵਾਕਈ ਨਹੀਂ ਆ, ਕਿਉਂਕਿ ਮੈਂ ਅੰਮ੍ਰਿਤਧਾਰੀ ਨਹੀਂ ਆ। ਇਹ ਗੱਲ ਤੁਹਾਡੀ ਸੱਚੀ, ਮੈਂ ਸਿੱਖ ਨਹੀਂ ਆ।
ਤੁਸੀਂ ਭਾਈਚਾਰਾ ਸਾਰਾ ਨਾਲ ਲੈ ਕੇ ਚੱਲ ਰਹੇ ਹੋ ਮਤਲਬ। ਪਰ ਬਹੁਤ ਸਾਰੇ ਲੋਕ ਪੰਜਾਬ 'ਚ ਬੈਠੇ ਕਹੀ ਜਾਂਦੇ ਵੀ ਇਕੱਲੀਆਂ ਕਿਸਾਨਾਂ ਨੂੰ ਹੀ ਮੰਗਾਂ ਆਪਣੀਆਂ ਲੈ ਕੇ ਜਾਣਾ ਪੈਂਦਾ, ਇਹਨਾਂ ਨੂੰ ਇਕੱਲਾ ਇਹ ਹੁੰਦਾ ਵੀ ਸਾਨੂੰ ਮੁੱਲ ਨਹੀਂ ਮਿਲ ਰਿਹਾ, ਹੋਰ ਵੀ ਬਹੁਤ ਸਾਰੇ ਕੰਮ ਇਹ ਕਿਰਤਾਂ ਕਰ ਰਹੇ ਆ ਪੰਜਾਬ ਦੇ ਵਿੱਚ।
ਇਹ ਇੰਨਾ ਇੰਨੀ ਦੁਨੀਆ ਕਿਉਂ ਨਾਲ ਆ? ਕਿਸਾਨ ਵੀ ਹੈਗੇ ਆ, ਦੂਜੇ ਭਰਾ ਵੀ ਆਏ ਆ, ਸੱਚ ਨਾਲ ਖੜਨ ਵਾਲੇ ਆਏ ਆ।
ਹੁਣ ਮੈਂ ਖੇਤੀ ਨਹੀਂ ਕਰਦਾ, ਬੇਸ਼ੱਕ ਇੱਕ ਦੇ ਇੱਕ ਡੇਢ ਕਿੱਲਾ ਮੇਰਾ ਕਰਨਾਲ ਪਿਆ ਰਹਿੰਦਾ, ਮੈਂ ਮੋਹਾਲੀ ਹਾਂ ਪੱਚੀ ਤੀਹ ਸਾਲ ਤੋਂ, ਪਰ ਮੈਂ ਖੇਤੀ ਨਹੀਂ ਕਰਦਾ। ਆਪਣੀ ਅਣਖ ਪਿੱਛੇ ਆਇਆ, ਸਰਦਾਰੀ ਪਿੱਛੇ, ਪੰਜਾਬ ਪਿੱਛੇ, ਪੰਜਾਬੀਅਤ ਪਿੱਛੇ, ਵੀ ਸਾਡੀ ਸਾਡੇ ਪੰਜਾਬ ਨੂੰ ਇਹ ਧੱਕਾ ਮਾਰ ਰਿਹਾ, ਨਜਾਇਜ਼ ਕਰ ਰਿਹਾ, ਸ਼ਰੇਆਮ ਹੀ ਕੋਰ ਨਜਾਇਜ਼ ਦਿਖਾਵਾਂ, ਇੱਧਰ ਆਓ, ਲਿਖ ਕੇ ਦਾ।
ਹੂੰ ਸੋ ਬਹੁਤ ਕੁਝ ਲਿਖਿਆ ਹੋਇਆ ਸਰਦਾਰ ਸਾਹਿਬ ਨੇ, ਸਾਰਾ ਕੁਝ। ਉਹ ਤੁਸੀਂ ਉਹ ਪੜ੍ਹ ਲੈਣਗੇ ਇਹਨੂੰ?
ਹਾਂ, ਉਹ ਪੜ੍ਹਨ ਨਾ ਪੜ੍ਹਾਈ ਤੇ ਪੜਾਂਗੇ।
ਪੰਜਾਬ
ਇੱਥੇ ਵੀ ਓਏ ਜੀਜੂ ਨਹੀਂ ਮੈਂ ਕਹਿੰਦਾ ਮੋਦੀ ਨੂੰ, ਝੂਠਾ ਬੰਦਾ ਨਾ ਤਾਂ ਓਏ ਮੋਦੀ ਆ, ਪੰਜਾਬ ਨਾਲ ਤੂੰ ਸ਼ੁਰੂ ਤੋਂ ਵਿਤਕਰਾ ਕਰਦਾ ਆ ਰਿਹਾ ਆ ਰਿਹਾ। ਸਾਡੀਆਂ ਤਿੰਨ ਸਾਲ ਤੋਂ ਝਲਕੀਆਂ ਨਹੀਂ ਦਿਖਾਈਆਂ ਜਾ ਰਹੀਆਂ ਜਿਹੜੀਆਂ ਦਿੱਲੀ ਛੱਬੀ ਜਨਵਰੀ ਨੂੰ ਹਰ ਸਟੇਟ ਦੀਆਂ ਦਿਖਾਉਂਦੇ ਆ, ਸਾਡੀਆਂ ਕਿਉਂ ਨਹੀਂ ਦਿਖਾਉਂਦਾ? ਵਿਤਕ ਵਿਤਕਰਾ, ਪਤਾ ਨਹੀਂ ਉੱਥੇ ਬੱਚੇ ਕੀ ਕਰ ਦੇਣਗੇ, ਪਤਾ ਨਹੀਂ ਕੀ ਦਿਖਾ ਦੇਣਗੇ। ਇਹ ਨਹੀਂ ਦਿਖਾਉਣਾ ਚਾਹੁੰਦਾ। ਉਹ ਸਿਰ ਤੇ ਕੇਸਰੀ ਖੰਡੇ ਨਿਸ਼ਾਨ ਬੰਨ ਕੇ ਆ ਜਾਂਦਾ। ਇਹ ਕੰਜਰ ਬਾਦਲ ਹੋਣੀ ਉੱਥੇ ਬੈਠਾ ਕੀ ਨਾਮ ਧਾਮੀ, ਜਿਹਨੂੰ ਮੈਂ ਸੱਤ ਵਜੇ ਫੜਿਆ ਸੀ ਬੰਦੀ ਛੋੜ ਮੋਰਚੇ 'ਚ, ਮੈਂ ਤੋੜਿਆ ਸੀ ਦਾ ਮੂੰਹ, ਮੈਂ ਤੋੜੀ ਉਹਦੀ ਗੱਡੀ ਨੋਵਾ, ਇਹ ਵੀਡੀਓ ਵੀ ਹੋਈ ਹੈ ਉੱਥੇ। ਉਹਨੂੰ ਕਿਉਂ ਤੋੜਿਆ? ਉਹਨੂੰ ਕਾਰਨ ਪੁੱਛਿਆ ਤੂੰ ਕਿਉਂ ਕਿਹਾ ਕੌਮ ਨਹੀਂ, ਇਹ ਕੌਮ ਮਾਰ ਕੀ ਬਾਦਲ ਨਹੀਂ ਆ ਰਿਹਾ, ਬਾਦਲ ਕਰਤੂਤਾਂ ਕਰਕੇ ਆ ਰਿਹਾ, ਤਾਂ ਫੜਿਆ ਸੀ ਮੈਂ। ਤੂੰ ਕੌਮ ਦਾ ਨਾਂ ਕਿੱਦਾਂ ਕਿਹਾ ਕੰਜਰਾ? ਖੜੀਆਂ
ਤੁਸੀਂ ਸਾਰਿਆਂ ਨੂੰ ਸਾਰਿਆਂ ਨੂੰ ਕਿਸੇ ਨੂੰ ਕੰਜਰ, ਕਿਸੇ ਨੂੰ ਅਜਿਹੇ ਸ਼ਬਦ ਵਰਤ ਰਹੇ ਹੋ, ਡੈਫਾਮੇਸ਼ਨ ਪਾਤਾ ਜੀ ਉਹਨਾਂ ਨੇ ਵੀ ਸਾਨੂੰ ਤਾਂ ਬੰਦਾ ਗਲਤ ਹੋ ਰਿਹਾ।
ਬੋਲੂਗਾ, ਜੋ ਗਲਤ ਕਰਿਆ ਉਹਨੂੰ ਬੋਲੂਗਾ, ਜੋ ਗਲਤ ਮੋਦੀ ਗਲਤ ਕਰ ਰਿਹਾ ਉਹਨੂੰ ਬੋਲ ਰਿਹਾ, ਇਹ ਗਲਤ ਲਿਖਿਆ ਕਿਉਂ ਵਿਤਕਰਾ ਕਰ ਰਿਹਾ? ਫਿਰ ਸੱਤ ਸੌ ਕਿਸਾਨ ਮਰ ਗਏ ਤਾਂ ਵੀ ਨਹੀਂ ਸੁਧਰਿਆ। ਫਿਰ ਇਸ ਨਾਲੋਂ ਚੰਗਾ ਤੂੰ ਸਾਨੂੰ ਮਾਰ ਕੇ ਕਿੱਸਾ ਹੀ ਖਤਮ ਕਰ ਦੇ। ਮੋਦੀਆ ਤੂੰ ਜੋ ਮਰਜ਼ੀ ਕਰ ਲੈ, ਗੋਲੀਆਂ ਛੱਡ, ਤੋਪਾਂ ਚਲਾ, ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਤੇਰੇ ਕੋਲ ਅਸੀਂ ਹੱਕ ਮੰਗ ਰਹੇ ਹਾਂ, ਕੋਈ ਭੀਖ ਨਹੀਂ ਮੰਗ ਰਹੇ। ਸੱਚ
ਇਹ ਕਿੱਦਾਂ ਦੀ ਮੰਗ ਆ ਵੀ ਜਿਉਣ ਵਾਸਤੇ ਮਰਨਾ ਜ਼ਰੂਰੀ ਹੋ ਗਿਆ? ਗੱਲ ਤਾਂ ਜਿਉਣ ਦੀ ਹੋ ਰਹੀ ਹੈ, ਤੁਸੀਂ ਕਹਿੰਦੇ ਮਾਰ ਦਿਓ।
ਉਹ ਤਾਂ ਡਰਾ ਉਹ ਤਾਂ ਡਰਾ ਰਿਹਾ ਨਾ ਵੀ ਮਾਰ ਦਾਂਗੇ, ਆਓ ਸਹੀ, ਅਸੀਂ ਮਰਨ ਨੂੰ ਵੀ ਤਿਆਰ, ਪਰ ਉਹਨਾਂ ਮੁਲਾਜ਼ਮਾਂ ਤੇ ਹੱਥ ਨਹੀਂ ਚੁੱਕਾਂਗੇ, ਕਿਉਂਕਿ ਉਹ ਕਿਰਤ ਕਰ ਰਹੇ ਆ, ਆਪਣੇ ਬੱਚੇ ਪਾਲ ਰਹੇ ਆ। ਉਹ ਮੈਂ ਨੌਕਰੀ ਕਰਦਾ, ਮੈਂ ਵੀ ਖੜਦਾ।
ਜੇ ਤੁਸੀਂ ਖੜੇ ਹੁੰਦੇ ਉੱਥੇ ਮੰਨ ਲਓ ਤੇ ਉਧਰੋਂ ਤੁਹਾਡੀ ਡਿਊਟੀ ਲੱਗਦੀ ਵੀ ਛੱਡੋ ਗੋਲੇ ਕਿਸਾਨਾਂ ਦੇ ਉੱਤੇ, ਤੁਹਾਡਾ ਜ਼ਮੀਰ ਕੀ ਕਹਿੰਦਾ ਫਿਰ ਅੰਦਰੋਂ?
ਜ਼ਮੀਰ ਬੇਸ਼ੱਕ ਕਿ ਕੁਝ ਬੰਦੇ ਛੱਡਣੇ ਪੈਂਦੇ, ਕੁਝ ਸਾਰਿਆਂ ਦਾ ਇੱਕ ਜਿਹਾ ਜ਼ਮੀਰ ਨਹੀਂ ਹੁੰਦਾ, ਸਾਰਿਆਂ ਦਾ ਮਨ ਇੱਕ ਜਿਹਾ ਨਹੀਂ। ਮਹਾਰਾਜ ਨੇ ਤਾਂ ਹੀ ਨਹੀਂ ਪੰਜੇ ਬਰਾਬਰ ਬਣਾਈਆਂ। ਉਹ ਜੋ ਹੈ ਜੋ ਅਸਲ ਤਾਂ ਉਸ ਤੇ ਵਿਸ਼ਵਾਸ ਹੈ, ਮੋਦੀ ਤਾਂ ਹੈ ਨਹੀਂ।
ਫਿਰ ਇਹ ਮੰਨ ਲਈਏ ਵੀ ਇੱਧਰ ਜਿਹੜੇ ਬੰਦੇ ਖੜੇ ਉਹ ਵੀ ਮਜਬੂਰ ਆ, ਉਧਰ ਵੀ ਮਜਬੂਰ ਆ।
ਨਹੀਂ, ਉਹ ਮਜਬੂਰ ਨਹੀਂ, ਸੱਚਾਈ ਹੈ ਇੱਧਰ। ਉਹ ਉਹ ਤਾਂ ਹੁਣ ਨੌਕਰੀਆਂ ਕਰਕੇ ਫਸੇ ਆ। ਹੁਣ ਜਿਹੜੇ ਹਰਿਆਣੇ ਵਾਲੇ ਭਲਾ ਨਹੀਂ ਆ ਰਹੇ, ਗਲਤ ਗੱਲ ਕਹਿਤੀ ਨਾ ਉਹਨੇ, ਮੈਂ ਰੱਦ ਕਰ ਦੂੰਗਾ, ਲੋਕਾਂ ਨੂੰ ਡਰ ਹੈ ਵਾਕਈ ਕਰ ਦੇਗਾ, ਕਿਉਂਕਿ ਉਹ ਕੰਜਰ ਰਾਮ ਰਹੀਮ ਨੂੰ ਛੱਡ ਸਕਦਾ ਹੈ ਤੇ ਉਹਨੂੰ ਨਹੀਂ ਛੱਡ। ਮੈਂ ਉਹਦੇ ਬਾਰੇ ਵੀ ਲਿਖਿਆ ਸੀ ਜਦੋਂ ਉਹਨੇ ਰਾਮ ਰਹੀਮ ਛੱਡਿਆ ਸੀ ਨਾ, ਮੈਂ ਪੋਸਟਰ ਬਣਾਇਆ ਸੀ, ਬੀਜੇਪੀ ਕਾ ਰਾਜ ਹੈ, ਬੀਜੇਪੀ ਕਾ ਰਾਜ ਹੈ, ਖੱਟੜ ਦੀ ਮੂੰਹ ਤੇ ਲਿਖ ਕੇ ਹੱਥ ਚੱਕੇ ਹੋਏ ਤੇ ਲਿਖਿਆ ਸੀ, ਬੀਜੇਪੀ ਕਾ ਰਾਜ ਹੈ, ਬੀਜੇਪੀ ਕਾ ਰਾਜ ਹੈ, ਜੋ ਮਰਜ਼ੀ ਕਰੇ ਸਰਕਾਰ। ਥੱਲੇ ਪਾਇਆ ਰਾਮ ਰਹੀਮ, ਹਜ਼ਾਰ ਜੁੱਤੀ ਉਹਦੇ ਗਲ ਚ ਪਾਈ ਹੋਣੀ ਹੈ ਪੋਸਟਰ 'ਚ।
ਉਹ ਉਹ ਵੀ ਮੂੰਹ ਮੂੰਹ ਚ ਹਾਸ਼ੀਏ ਬਣਾਇਆ। मैं हूँ राम रहीम, मैं हूँ बलात्कारी और देश का कातिल, फिर भी हूँ आजाद, बीजेपी का राज भी वो भी बोल रहे हैं।
ਤੁਸੀਂ ਤੁਸੀਂ ਪਰ ਉਹ ਤਾਂ ਲੋਕ ਜਦੋਂ ਇਹ ਨਿ- ਨਿਸ਼ਾਨ ਜਿੱਥੇ ਆਪਾਂ ਦੇਖਦੇ ਹੱਥਾਂ ਦੇ ਵਿੱਚ, ਤਾਂ ਕਿਹਾ ਜਾਂਦਾ ਵੀ ਜੋ ਰਾਮ ਕੋ ਲੈ ਕਰ ਆਏ ਹੈ, ਹਮ ਉਨਕੋ ਲੈ ਕਰ ਆਏਂਗੇ। ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਆ ਵੀ ਅਸੀਂ ਤਾਂ ਮੋਦੀ ਸਰਕਾਰ ਨੂੰ ਲੈ ਕੇ ਆਵਾਂਗੇ।
ਅਸੀਂ ਵੀ ਕਹਿੰਦੇ ਰਾਮ ਲਿਆ ਜਾਂ ਅਵਤਾਰ, ਅਸੀਂ ਮੰਨਦੇ ਅਵਤਾਰ ਹੈ ਉਹ, ਕੋਈ ਗੱਲ ਨਹੀਂ, ਪਰ ਜੋ ਕਰ ਰਹੇ ਮੈਂ ਤਾਂ ਉਹ ਦੱਸ ਰਿਹਾ, ਇੱਕ ਜਿਹਾ ਹੋਵੇ ਨਾ। ਜੇ ਸਾਡੇ ਮਹਾਰਾਜ ਰਣਜੀਤ ਸਿੰਘ ਦੇ ਲਈ ਇੱਕ ਸੀ, ਹਿੰਦੂ ਭਰਾ ਵੀ ਸੀ, ਕਿਸੇ ਨੂੰ ਕੋਈ ਕਿਸੇ ਦਾ ਧੋਖਾ ਨਹੀਂ ਹੁੰਦਾ ਸੀ। ਕਹਿੰਦਾ ਉਹ ਰਾਜ ਹੁਣ ਵੀ ਆਏਗਾ, ਰਾਜ ਕਰੇ ਖਾਲਸਾ, ਇਹ ਗਲਤ ਕਹਿੰਦੇ ਨੇ।
ਜੇ ਬਹੁਤ ਸਾਰੇ ਭਰਾ ਇਹ ਝੰਡੇ ਦੇ ਥੱਲੇ ਆਉਣਾ ਚਾਹੁੰਦੇ ਹੋਣ ਇਸ ਅੰਦੋਲਨ ਦੇ ਵਿੱਚ, ਤੁਸੀਂ ਕੀ ਕਹਿੰਦੇ ਹੋ ਵੀ?
ਨਹੀਂ, ਕੱਲ ਨੂੰ ਖਾਲਸਾ ਰਾਜ ਹੋਏਗਾ, ਇਹ ਵੀ ਝੰਡਾ ਲੱਗੇਗਾ, ਮੰਦਰ ਵੀ ਲੈਣਗੇ, ਮਸਜਿਦਾਂ ਵੀ ਲੈਣਗੇ, ਈਸਾਈ ਭਰਾ ਵੀ ਲੈਣਗੇ।
ਤੁਸੀਂ ਹਰੇਕ ਚੀਜ਼ ਦਾ ਪੁਰਜੋਰ ਸਤਿਕਾਰ ਕਰਦੇ ਹੋ, ਕਿਸਾਨੀ ਦੇ ਝੰਡੇ ਨਾਲ ਸਾਰਾ ਕੁਝ ਲਾਇਆ।
ਸਾਡਾ ਵਾਹਿਗੁਰੂ ਕਹਿੰਦਾ ਸਭ ਕਾ ਆਦਰ ਮਾਣ ਕਰੋ, ਕੋਈ ਧਰਮ ਨਹੀਂ ਮਾੜਾ, ਬੰਦੇ ਮਾੜੇ, ਮੇਰੇ ਵਰਗੇ ਮਾੜੇ ਹੈਗੇ ਵਿੱਚ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਆਓ ਹੋਰ ਦਿਖਾਈਏ ਤੁਹਾਨੂੰ।
ਸੋ ਅਜੇ ਹੋਰ ਚੀਜ਼ਾਂ ਬਾਕੀ ਆ, ਕਿਉਂਕਿ ਇਸ ਗੱਡੀ ਦੇ ਅਜੇ ਕਈ ਸਾਈਡਾਂ ਘੁੰਮਣੀਆਂ ਬਾਕੀ ਆ। ਸੋ ਜਿੱਥੇ ਜਿੱਥੇ ਗੱਡੀ ਦੀਆਂ ਸਾਈਡਾਂ ਹਰ ਕੁਝ ਅਲੱਗ-ਅਲੱਗ ਲਿਖਿਆ ਹੋਇਆ ਕਰ। ਹੂੰ
ਭਲਾ ਮੰਗਦੇ ਆ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਬੁਰੀ ਨਜ਼ਰ ਵਾਲੇ ਜਾਂ ਤੇਰਾ ਵੀ ਭਲਾ, ਲਾਲਾ ਨਜ਼ਰ।
ਹੂੰ ਨਾਲੇ ਗੱਡੀਆਂ ਪਿੱਛੇ ਲਿਖਿਆ ਹੁੰਦਾ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ।
ਨਹੀਂ, ਅਸੀਂ ਨਹੀਂ ਕਹਿਣਾ, ਸ- ਸਾਡਾ ਮਨ ਸਾਫ ਹੈ। ਅਗਲੇ ਕਹਿੰਦਾ ਵੀ ਤੇਰਾ ਵੀ ਭਲਾ ਹੋਵੇ, ਲਾਲਾ ਜਿਹੜੀ ਨਜ਼ਰ ਲਾਣਾ, ਨਜ਼ਰ ਕਿਸੇ ਦੇ ਲਾਣ ਨਾਲ ਥੋੜਾ ਲੱਗਣੀ ਆ। ਜਾਂ ਉਹਨੂੰ ਅਸੀਂ ਮੰਨਦੇ ਹਾਂ, ਸਾਨੂੰ ਕੋਈ ਲੱਗੇ ਕੋਈ ਲੱਗਦੀ, ਤਾਂ ਹੀ ਕਾਇਮ ਖੜੇ ਆ।
ਬਿਲਕੁਲ ਜੀ, ਬਿਲਕੁਲ। ਸੋ
ਬੰਦੇ ਹਰ ਸਮੇਂ ਬੋਲ ਸਤਨਾਮ ਵਾਹਿਗੁਰੂ, ਚੰਗਿਆਂ ਮਾੜਿਆਂ ਸਭ ਦਾ ਭਲਾ ਕਰੀ ਵਾਹਿਗੁਰੂ। ਪਰਮਾਤਮਾ ਨੂੰ ਹਰ ਸਮੇਂ ਯਾਦ ਰੱਖੋ, ਪਰਮਾਤਮਾ ਹੀ ਸਾਰੇ ਰੱਬ ਆ ਗਏ।
ਹੂੰ ਹੂੰ ਸਾਰੇ ਆ ਗਏ।
ਹਰ ਸਮੇਂ ਸਰਬੱਤ ਦਾ ਭਲਾ ਮੰਗਦੇ ਆ। ਪਰਮਾਤਮਾ ਇੱਕ ਹੈ, ਉਸਕੇ ਰੂਪ ਅਨੇਕ ਹੈ।
ਹੂੰ ਬਿਲਕੁਲ, ਘਟ ਘਟ ਮੈਂ ਹਰਜੂ ਬਸੈ ਸੰਤਨ ਕਹੇ ਪੁਕਾਰ।
ਗੱਲ ਮੁੱਕ ਗਈ।
ਸੋ ਪ੍ਰਮਾਤਮਾ ਸਾਰੇ ਪਾਸੇ ਆ, ਤੇ ਜਦੋਂ ਇਹ ਕਿਸਾਨ ਇੱਥੇ ਖੜਦੇ ਆ, ਖੂਬਸੂਰਤੀ ਇਸ ਅੰਦੋਲਨ ਦੀ ਕਿ ਫਿਰ ਇਹ ਸਰਬੱਤ ਦਾ ਭਲਾ ਮੰਗਦੇ ਆ। ਤੁਸੀਂ ਆਵਾਜ਼ ਜ਼ਰੂਰ ਸੁਣ ਰਹੇ ਹੋਵੋਗੇ, ਰਹਿਰਾਸ ਸਾਹਿਬ ਦਾ ਜਾਪ ਚੱਲ ਰਿਹਾ, ਉੱਥੇ ਵੀ ਹੁਣ ਅਰਦਾਸ ਹੋਣੀ ਹੈ। ਆਖਿਰ ਵਿੱਚ ਕਿਹਾ ਜਾਣਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿੱਥੇ ਇਸ ਗੱਡੀ ਦੇ ਉੱਤੇ ਹਰ ਤਰ੍ਹਾਂ ਦੇ ਨਿਸ਼ਾਨ ਝੁੱਲ ਰਿਹਾ, ਦੇਸ਼ ਦਾ ਝੰਡਾ, ਨਿਸ਼ਾਨ ਸਾਹਿਬ, ਤੇ ਨਾਲ ਹੀ ਜਿਸ ਝੰਡੇ ਦੇ ਉੱਤੇ ਸ਼੍ਰੀ ਰਾਮ ਲਿਖਿਆ ਹੋਇਆ, ਤੇ ਨਾਲ ਕਿਸਾਨੀ ਦਾ ਝੰਡਾ, ਇਹ ਚਾਰੋਂ ਝੰਡੇ ਝੁੱਲ ਰਹੇ। ਇੱਕ ਇਹ ਤਸਵੀਰ ਹੈ ਤੇ ਦੂਜੇ ਪਾਸੇ ਇੱਕ ਹੋਰ ਤਸਵੀਰ ਵੀ ਖਾਸ ਹੈ, ਜਿਹੜੀ ਤੁਹਾਨੂੰ ਪਹਿਲਾਂ ਵੀ ਅਸੀਂ ਦਿਖਾਈ ਹੈ। ਇੱਕ ਨਿਸ਼ਾਨ ਸਾਹਿਬ ਸਭ ਤੋਂ ਅੱਗੇ ਝੁੱਲ ਰਿਹਾ ਹੈ, ਜਿਹੜਾ ਕਿ ਪੂਰੀ ਦੁਨੀਆ ਦੇ ਵਿੱਚ ਝੁੱਲਦਾ, ਇਸੇ ਰੂਪ ਦੇ ਵਿੱਚ ਇਹ ਨਿਸ਼ਾਨ ਸਾਹਿਬ ਝੁੱਲਦਾ। ਤੇ ਜਿਸ ਕਿਸੇ ਨੂੰ ਵੀ ਬੇਸਹਾਰੇ ਨੂੰ ਸਹਾਰੇ ਦੀ ਲੋੜ ਹੁੰਦੀ, ਭੁੱਖੇ ਨੂੰ ਖਾਣੇ ਦੀ ਲੋੜ ਹੁੰਦੀ, ਨੰਗੇ ਨੂੰ ਕੱਪੜੇ ਦੀ ਲੋੜ ਹੁੰਦੀ, ਨਿਮਾਣੇ ਨੂੰ ਮਾਣ ਬਣ ਕੇ ਨਿਸ਼ਾਨ ਸਾਹਿਬ ਉਸ ਦਾ ਆਸਰਾ ਬਣਦਾ। ਸੋ ਜਿੱਥੇ ਅਜਿਹੇ ਨਿਸ਼ਾਨ ਝੁੱਲ ਰਹੇ ਹੋਣ, ਜਿੱਥੇ ਸਰਬੱਤ ਦਾ ਭਲਾ ਮੰਗਿਆ ਜਾਂਦਾ ਹੋਵੇ, ਤਾਂ ਉਸ ਅੰਦੋਲਨ ਕਰਨ ਵਾਲੇ ਲੋਕਾਂ ਨੂੰ ਉਹਨਾਂ ਦਾ ਹੱਕ ਪਰਮਾਤਮਾ ਲੈ ਕੇ ਦਿੰਦਾ, ਪਰ ਸਮਾਂ ਕਦੋਂ ਬਣਦਾ? ਕੀ ਸਰਕਾਰਾਂ ਦੇ ਮਨ ਦੇ ਵਿੱਚ ਕੋਈ ਦਇਆ ਜਾਗਦੀ, ਕੋਈ ਨੀਤੀਆਂ ਅਜਿਹੀਆਂ ਬਣਦੀਆਂ ਕਿ ਇਹ ਹੱਕ ਮੰਗ ਰਹੇ ਲੋਕਾਂ ਨੂੰ ਇਹਨਾਂ ਦੇ ਹੱਕ ਦਿੱਤੇ ਜਾਂਦੇ? ਕੀ ਸਰਕਾਰਾਂ ਪਿੱਛੇ ਜਾਣਗੀਆਂ, ਕਿਸਾਨ ਦਿੱਲੀ ਜਾਣਗੇ? ਕੀ ਇੱਥੇ ਹੀ ਮੰਗਾਂ ਪੂਰੀਆਂ ਹੋ ਜਾਣਗੀਆਂ, ਕਿਸਾਨ ਘਰਾਂ ਨੂੰ ਪਰਤ ਜਾਣਗੇ? ਇਹ ਸਾਰਾ ਕੁਝ ਅਜੇ ਸਮੇਂ ਦੇ ਗਰਭ 'ਚ ਹੈ। ਸੋ ਸਮਾਂ ਕੀ ਕਰਾਉਂਦਾ ਹੈ, ਕਿਹੋ ਜਿਹਾ ਸਮਾਂ ਆਉਂਦਾ ਹੈ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.